ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਭਲਾ।
ਹਾਂਜੀ, ਸਤਿ ਸ਼੍ਰੀ ਅਕਾਲ, welcome to our new vlog YouTube channel Sibia couple. Hope so ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਚੱਲੇ ਆਂ ਜੀ, ਰੈਡੀ ਹੋ ਗਏ। ਰੈਡੀ ਤਾਂ ਕਾਦੇ ਹੋਏ ਆ, ਰੈਡੀ ਤਾਂ ਜਾ ਕੇ ਹੋਵਾਂਗੇ। ਅੱਜ ਅਖੰਡ ਪਾਠ ਪ੍ਰਕਾਸ਼ ਹੋ ਗਿਆ, ਡੈਡੀ ਹੋਰੇ ਗਏ ਹੋਏ ਨੇ ਤੇ ਆਪਾਂ ਜਾਣਾਗਾ ਜੁਝਾਰ ਦੇ ਜਾ ਕੇ ਜੂੜਾ ਵੀ ਕਰਨਾਗਾ ਤੇ ਬੁਟੀਕ ਤੇ ਪਹੁੰਚ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ। ਉਹ ਚੰਗਾ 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 ਚੰਗਾ, ਲੈ ਪੁੱਤ ਜਾਂਦੇ ਆਪਾਂ। ਦੁੱਧ ਨੂੰ ਮੈਂ ਰੱਖ ਲਏ ਪੈਰ। ਚਲੋ ਜੀ, ਪਵਨੇ ਦਾ ਬਣ ਗਿਆ। ਓਏ ਕੁੜੀਏ, ਬਾਏ। ਸੂਮੇ ਵਾਲਾ ਪੁੱਤ ਤੁਹਾਡਾ, ਸੂਮੇ ਵਾਲਾ ਪੁੱਤ ਕਿੱਥੇ ਆ? ਜੱਪ ਜੀ ਬਾਏ। ਲੈ ਮੈਨੂੰ ਕਰਨਾ ਬਾਏ। ਲੋ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਸਾਰੇ ਜਾਣੇ ਪੁੱਛ ਰਹੇ ਸੀ ਇਹ ਫੋਟੋ ਬਈ ਮਹਾਰਾਣੀ ਜਿੰਦ ਕੌਰ ਦੀ ਲਾਈ ਆ ਆਪਾਂ। ਲੈ ਬੇਅੰਤ ਤਾਂ ਨੀਲਾ ਨੀਲਾ ਸੂਟ ਪਾਈ ਫਿਰ, ਸੂਟ ਬਹੁਤ ਸੋਹਣਾ ਲੱਗ ਰਿਹਾ ਪਾਇਆ।
Thank you.
ਆ ਲੈ ਫੜੋ। ਉਹ ਲੈ ਕਹਿੰਦਾ ਜਾਣਾ ਨਹੀਂ। ਦੇਖੀ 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 ਦੇਖੀ। ਲਓ ਬਈ ਗਾਇਸ, ਰਿੱਕੀ ਤਿਆਰ ਨੇ, ਜੁਝਾਰ ਸਿੰਘ ਜੀ ਵੀ ਆਪਦਾ ਪਟਕਾ ਬੰਨ ਕੇ ਤਿਆਰ ਹੋ ਗਏ ਨੇ ਤੇ ਇੱਧਰ ਮੈਂ ਵੀ ਤਿਆਰ ਹੋ ਗਈ ਹਾਂ ਆਪਦਾ ਨਵਾਂ ਸੂਟ ਪਾ ਕੇ। ਠੀਕ ਆ, ਅੱਜ ਮੈਂ ਨਵਾਂ ਸੂਟ ਪਾਇਆ, ਇਹਦਾ ਸ਼ੂਟ ਕਰਾਂਗੇ। ਇੰਸਟਾਗ੍ਰਾਮ ਤੇ ਤੁਹਾਡੇ ਨਾਲ ਫੋਟੋਜ਼ ਵੀਡੀਓਜ਼ ਵੀ ਸ਼ੇਅਰ ਕਰਾਂਗੇ ਆਪਾਂ। ਠੀਕ ਹੈ, ਬਾਂਹ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਾਟਮ ਤੇ ਵਰਕ ਆ। ਠੀਕ ਹੈ, ਤੇ ਬਾਕੀ ਸੂਟ ਚੁੰਨੀ ਟਾਈ ਐਂਡ ਡਾਈ ਆ ਤੇ ਕਿਸੇ ਨੂੰ ਵੀ ਚਾਹੀਦਾ ਹੋਇਆ ਇਹਦੇ ਨਾਲ ਦੇ ਸੂਟ ਹੈਗੇ ਆ। ਠੀਕ ਹੈ, ਸੂਟ ਲਿਮਟਿਡ ਸਟਾਕ ਆ ਆਪਣੇ ਕੋਲੇ, ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ ਜਲਦੀ ਆਰਡਰ ਕਰ ਦਿਓ। ਖੜਾ ਹੋ, ਚੱਲ ਚਲੀਏ। ਲੋ ਵੀ ਆਪਾਂ ਚੱਲੇ ਹਾਂ, ਅਖੰਡ ਪਾਠ ਪ੍ਰਕਾਸ਼ ਕਰਵਾਇਆਗਾ ਤਾਇਆ ਜੀ ਕੇ ਘਰੇ, ਉੱਥੇ ਚੱਲੇ ਹਾਂ ਆਪਾਂ ਮੱਥਾ ਟੇਕਣ। ਠੀਕ ਆ, ਬਰਨਾਲੇ ਵਾਲੇ ਘਰੇ। ਅੱਜ ਫਸਟ ਡੇ ਆ, ਕੱਲ ਨੂੰ ਸੈਕੰਡ, ਪਰਸੋਂ ਭੋਗ। ਤਿਆਰ ਮੈਂ ਹੋ ਗਈ ਆ, ਬਾਕੀ ਦੱਸਿਓ ਕਮੈਂਟ ਕਰਕੇ ਮੈਂ ਕਿਵੇਂ ਲੱਗ ਰਹੀ ਆ। ਸੂਟ ਕਿੱਦਾਂ ਲੱਗ ਰਿਹਾ ਗਾਇਸ? ਸੂਟ ਕਿਸ ਲੱਗ ਰਿਹਾ ਹੈ? ਅੱਛਾ, ਕਿਸੇ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ। ਪਿਓਰ ਚਨੂਨ ਸ਼ਿਫੋਨ ਦੀ ਸ਼ਰਟ ਆ, ਪਿਓਰ ਕਾਟਨ ਦੀ ਸਲਵਾਰ ਹੈ, ਦੁਪੱਟਾ ਟਾਈ ਐਂਡ ਡਾਈ। ਲੋ ਬਈ, ਅਸੀਂ ਤਿੰਨੇ ਜਣੇ ਹੋ ਗਏ ਆ ਰੈਡੀ, ਹੁਣ ਜਾ ਰਹੇ ਹਾਂ ਅਸੀਂ ਸਾਡੇ ਬਰਨਾਲੇ ਵਾਲੇ ਘਰ। ਉਹ ਇੱਕ ਆ ਖੁੱਲ ਗਈ ਟੋਆਏ ਸ਼ਾਪ ਰਿੱਕੀ ਇੱਥੇ ਬਰਨਾਲੇ ਆਪਣੇ। ਹੂੰ ਉਹ ਗੱਡੀ ਖੜੀ ਦੇਖੋ, ਇਹ ਮਰਸਡੀ ਖੜੀ ਆ। ਜੁਝਾਰ ਟਰੈਕਟਰ ਖੜਾ ਪੁੱਤ, ਤੈਨੂੰ ਲੈ ਕੇ ਦਵਾਂਗੇ ਟਰੈਕਟਰ ਜੋ ਤੂੰ ਚਲਾਉਣ ਵਾਲਾ ਹੋ ਗਿਆ।
ਹੋਰ।
ਠੀਕ ਹੈ, ਉਦੋਂ ਲੈ ਕੇ ਦੇਵਾਂਗੇ ਤੈਨੂੰ ਟਰੈਕਟਰ, ਫਿਰ ਤੂੰ ਚਲਾਇਆ ਕਰੀਂ। ਹਾਂ, ਉਹ ਕਹਿੰਦਾ ਹਾਂ, ਰਿੱਕੀ ਕਹਿੰਦਾ ਹਾਂ। ਲਓ ਬਈ, ਆਪਾਂ ਪਹੁੰਚ ਗਏ, ਉਹ ਸਾਹਮਣੇ ਘਰ ਆ ਆਪਣਾ ਸੀਵੀਆ ਨਿਵਾਸ, ਬਾਕੀ ਕੋਲੇ ਜਾ ਕੇ ਦਿਖਾਉਣੀ ਆ ਤੁਹਾਨੂੰ। ਲਓ ਬਈ, ਆਹ ਘਰ ਆ ਆਪਣੇ ਤਾਇਆ ਜੀ ਦਾ। ਰਿੱਕੀ ਲਾ ਰਿਹਾ ਗੱਡੀ ਉਧਰ। ਦੇਖੋ, ਇੱਥੇ ਆਪਣੇ ਲਿਖਿਆ ਵੀ ਹੋਇਆਗਾ।
ਇਹ ਦਿਖਾਉਣੀ ਆ ਤੁਹਾਨੂੰ। ਲਓ ਜੀ, ਸਿਬੀਆ HOUSE। ਔਰ ਆਜੋ ਆਜੋ, ਲਓ ਫੜੋ ਆਪਣੇ ਬੇਟੇ ਕੋ। ਪਾਪਾ ਕੋਲੇ ਜਾਓ, ਪਾਪਾ ਕੋਲੇ ਜਾਂਦੇ ਹੁੰਦੇ ਆ ਮੁੰਡੇ। ਖੜ ਜਾ, ਮੈਂ ਚੁੰਨੀ ਲੈ ਲਾਂ। ਖੁੱਲਦਾ ਨੀ ਗਾ? ਖੁੱਲ ਗਿਆ।
ਬਾਲੀ ਭੰਡੀ
ਤੁਸੀਂ ਤਾਂ ਬਾਹਲੇ ਭੈੜੇ ਹੋ।
ਅੰਦਰੋਂ ਕਿਉਂ ਲਾਈ ਬੈਠੇ ਆ?
ਪਤਾ ਨਹੀਂ, ਉੱਪਰ ਆ ਪਾਠ ਤਾਂ।
It's just my cuticles are ਬੁਰੇ ਨੇ। ਕੀ the cuticles? I know, right?
I know, I know. ਦੋਨਾਂ ਦੋਨਾਂ ਦੇ ਹੱਥ ਇੱਕੋ ਜਿਹੇ ਆਪਣੇ ਮਾਵਾਂ ਧੀਆਂ ਦੇ, ਦੇਖ ਹੈਨਾ।
ਬਸ ਥੋੜਾ ਨੇਲਸ ਦਾ ਫਰਕ ਹੋਊ।
ਮੇਰੇ ਵੈਸੇ ਨੈਚੁਰਲੀ ਪਿੰਕ ਆ, ਦੇਖ ਤੂੰ ਕਰਾਏ ਆ, ਮੇਰੇ ਨੈਚੁਰਲੀ ਆ।
ਨਹੀਂ, ਇਹ ਮੈਂ ਕਲਰ ਕਰਾਇਆ ਪਿੰਕ ਨਹੀਂ ਕਰਾਇਆ ਤਾਂ ਹਮੇਸ਼ਾ।
ਇਹ ਫਿਰ ਨੇਲ ਆਰਟ ਕਰਵਾਇਆ ਨਾ ਉਦਾਂ। ਸਾਡੇ ਦੋਨਾਂ ਦੇ ਹੱਥ ਇੱਕੋ ਜਿਹੇ ਆ, ਦੇਖੋ।
ਯੈਸ, ਮੇਰੇ ਵੀ
ਸੇਮ ਸੇਮ।
ਹੂੰ, ਉਹ ਨਹੀਂ, ਤੁਹਾਡਾ ਆਹ ਕਲਰ ਵੀ ਸੇਮ ਆ। ਸਾਡਾ ਇੱਥੋਂ ਗੋਰੇ ਜਿਹੇ ਅਸੀਂ, ਇੱਥੋਂ ਇੱਥੋਂ ਕਾਲੇ ਆ।
ਸਾਡਾ ਸੇਮ ਹੁੰਦਾ ਹਨਾ ਸਹਿਜ, ਆਪਣਾ ਸੇਮ ਹੁੰਦਾ। ਤੇ ਤੁਸੀਂ ਵੀ ਉਹਦਾ ਪਤਾ ਲੱਗਦਾ ਦੇਖ।
ਹਾਂ, ਸਾਰੇ ਇੱਥੋਂ ਇਹ ਪਤਾ ਨਹੀਂ ਕਿਵੇਂ।
ਹਾਂ, ਅੱਛੀ ਹੋ ਗਿਆ। ਸਤਿ ਸ਼੍ਰੀ ਅਕਾਲ। ਉਹਨਾਂ ਹੁਣ ਮੱਥਾ ਟੇਕੀ ਹਨਾ, ਮੱਥਾ ਟੇਕੀ।
ਹੂੰ
ਅੱਛਾ, ਫਿਰ ਨੇੜੇ ਆ ਤਾਂ ਪੁੱਛਿਆ ਨੀ ਵੀਰੇ ਨੂੰ। ਇਹ ਠੀਕ ਆ ਵੀਰੇ ਨਾ, ਬਾਹਰ ਬਾਹਰ ਵੀਰੇ ਮੈਂ
ਉਹ ਚਾਚੂ ਲੈ ਗਏ ਨੂੰ।
ਇਹਦੇ ਸ਼ੂ ਲਾ ਕੇ ਇਹਨੂੰ ਵੀ ਲੈ ਕੇ ਆਓ ਨਾਲ। ਕਿੰਨੀ ਸੋਹਣੀ ਡੈਕੋਰੇਸ਼ਨ ਹੋਈ ਹੈ ਨਾ, ਬਹੁਤ ਸੋਹਣੀ ਹੋਈ ਆ।
ਸਿੰਪਲ।
ਹਾਂ, ਸਿੰਪਲ ਸੋਬਰ ਜੀ। ਮੈਂ ਅੱਜ ਪਹਿਲੀ ਵਾਰ ਆਈ ਆ ਪਤਾ ਇੱਥੇ ਉੱਪਰ ਰਿੱਕੀ।
ਕਦੋਂ ਨਹੀਂ ਆਇਆ
ਨਾ, ਮੈਂ ਕਦੇ ਨਹੀਂ ਆਈ, ਅੱਜ ਪਹਿਲੀ ਵਾਰ ਆਈ ਆ।
ਉੱਪਰ?
ਜੁਝਾਰ ਦਾ ਮੂੰਹ ਉਹ ਕਰਨ ਵਾਲਾ ਗਾ, ਮੁੜਕਾ ਆਇਆ ਪੈਣ। ਮੈਂ ਵੀਰੇ ਅੱਜ ਫਸਟ ਟਾਈਮ ਆਈ ਹਾਂ ਉੱਪਰ। ਹਾਂ, ਅੱਜ ਤੱਕ ਅੱਠ ਸਾਲ ਹੋ ਗਏ ਮੇਰੇ ਵਿਆਹ ਨੂੰ, ਦੇਖ ਲਓ, ਅੱਜ ਤੱਕ ਮੈਂ ਕਦੇ ਉੱਪਰ ਨਹੀਂ ਆਈ ਆਪਣੇ।
ਥੱਲੇ ਮੁੜ ਜਾ।
ਮੈਂ ਨੀਚੇ ਮੁੜ ਜਾਨੀ ਹੁੰਦੀ ਹਾਂ।
ਸਮਾਂ ਬਦਲ ਜਾਊਗਾ।
ਚਲੋ ਚਲੋ ਜੁਝਾਰ, ਮੱਥਾ ਟੇਕੇ ਬਾਬਾ ਜੀ ਕੋਲੇ। ਤੁਸੀਂ ਪੁੱਤ ਉੱਥੇ ਫੁੱਲ ਪੱਟ ਦੇਣੇ ਸੀਗੇ।
ਤਾਈ ਦੀ ਤਾਈ ਦੀ ਤਾਈ ਦੀ ਤਾਈ।
ਇੱਥੇ ਸਾਰੇ ਤੇਰੇ ਮੂੰਹ ਵਾਲੇ ਨੇ। ਜੁਝਾਰ ਜਿੱਧਰ ਜਾਂਦਾਗਾ ਉਹਦੇ ਹੀ ਮੂੰਹ ਲੱਗਣ ਲੱਗ ਜਾਂਦਾਗਾ, ਹਨਾ?
ਹਾਂ, ਦੇਖ ਮੇਰੇ ਵਰਗਾ ਤਾਂ ਜਮਾ।
ਤੁਹਾਡਾ ਫੇਸ ਤਾਂ ਜਮਾ ਹੀ ਲੱਗਦਾ ਹੁੰਦਾਗਾ।
ਆ ਕੀ ਚੀਚੀ ਜੁਝਾਰ ਉਹ ਦੇਖੀ।
ਐ ਤਾਂ ਬਸ ਆਹ ਤਾਂ ਵੱਡਾ ਨੁਕਸ ਆ।
ਐ ਨਹੀਂ ਨਾ ਬਸ ਮੈਨੂੰ ਸਾ ਦੇਖੋ ਹੁਣ ਫੇਸ ਜਮਾਂ ਹੀ ਦੀਦੀ ਵਰਗਾ ਲੱਗਦਾਗਾ।
ਛੱਡ ਲਾ ਵੀ ਛੱਡ
ਇਹਨੂੰ ਬੋਤਲ ਦੇ ਦਿਓ, ਇਹਨੂੰ ਆ ਬੋਤਲ ਦੇ ਦੇ। ਹਾਂ, ਇਹਨੂੰ ਫੜਾ ਦੇ, ਬਸ ਬੋਤਲ ਫੜਾ ਦੇ ਇਹਨੂੰ ਬਸ। ਓ ਵਾਓ, ਏ ਚੰਗਾ ਨਾਸ਼ਪਤੀ ਖਾ ਲਓ ਫਿਰ, ਐਪਲ ਖਾ ਲਓ।
ਇਹ
ਇਹਨੂੰ ਹੱਥ 'ਚ ਫੜਾ ਦਿਓ ਦੀਦੀ, ਇੱਕ ਫਾੜੀ ਫੜਾ ਦਿਓ। ਸਮਾਈਲ ਕਰ ਦਿਓ। ਬਸ ਠੀਕ ਹੈ ਜੀ, ਠੀਕ ਹੈ। ਲੋ ਵੀ
ਆ ਗਿਆ, ਆ ਗਿਆ।
ਆ ਗਏ ਤਾਈ, ਆ ਜਾ ਆ ਜਾ, ਰੋਟੀ ਖਾ ਲੈ। ਨੰਮ ਨੰਮ, ਭੱਜ ਕੇ ਭੱਜ ਕੇ ਭੱਜ ਕੇ ਇੱਧਰ ਆ ਜਾਓ, ਇੱਧਰ ਮੰਮਾ ਕੋਲ ਆ ਜਾਓ, ਆ ਜਾਓ ਆ ਜਾਓ ਆ ਜਾਓ ਆ ਜਾਓ, ਭੱਜਿਓ, ਆ ਜਾਓ ਆ ਜਾਓ। ਦਾਦਾ ਜੀ ਨੂੰ ਕਹੋ, ਦਾਦਾ ਜੀ ਮੈਂ ਰੋਟੀ ਖਾਣਾ।
ਮੈਂ ਕਹਿੰਦਾ ਰਵੀ ਮਾਮੇ ਦੀ ਫੋਟੋ ਹੈ।
ਨਹੀਂ, ਥੋੜਾ ਜਿਹਾ ਬਸ ਉੱਤੇ ਪੱਗ ਬੰਨਣ ਦੇ ਸਟਾਈਲ ਦਾ ਫਰਕ ਹੈ, ਬਾਕੀ ਸ਼ਕਲ ਬਹੁਤ ਸਿਮਿਲਰ ਹੈ।
ਪਾਇਆ ਸੋਈ ਹੋਗ ਹਰਨ ਭਰਨ ਜਾ ਕਾ ਨੇਤਰ ਫੋਰ ਤਿਸ।
ਲੋ ਬਈ ਗਾਇਸ, ਜੁਝਾਰ ਨੇ ਤਾਂ ਆਪਦੀ ਨੀਂਦ ਪੂਰੀ ਕਰ ਲਈ। ਵਾਹ ਓਏ ਜੁਝਾਰ ਸਿਆਂ, ਪਟਕਾ ਹਿੱਲਣ ਵੀ ਨਹੀਂ ਦਿੱਤਾ।
ਇਹ ਮੇਰੀ ਬੁੱਬੜਾ ਕੁਕੜੀ ਕਿੱਥੇ ਆ?
ਤੇ ਅੱਜ ਦਾ ਬਈ ਇੰਨਾ ਬਿਜ਼ੀ ਸੀ ਇਹ, ਤੁਸੀਂ ਐ ਮੰਨ ਲਓ। ਹੁਣ ਕੱਲ ਨੂੰ ਆਪਣੇ ਅੱਧ ਦਾ ਭੋਗ ਆ,
ਉਦੋਂ ਬਾਅਦ ਫੇਰ ਬਿਜ਼ੀ।
ਕਿਉਂਕਿ ਕੱਲ ਨੂੰ ਰੱਖੜੀ ਵੀ ਅਸੀਂ ਵੈਸੇ ਅੱਜ ਸੋਚਿਆ ਸੀ ਵੀ ਰੱਖੜੀ ਅੱਜ ਬੰਨ ਕੇ ਆਉਣੀ ਆ।
ਹੂੰ, ਕੱਲ ਨੂੰ ਜਾਣਾ ਪਊ।
ਚਲੋ ਹਾਂ, ਹੁਣ ਕੱਲ ਨੂੰ ਜਾਵਾਂਗੇ। ਤੇ ਵੈਸੇ ਤਾਂ ਮੈਂ ਜਾਂਦੀ ਨਹੀਂ ਸੀ, ਮੈਂ ਕਿਹਾ ਚੱਲ ਰਾਜੂ ਬੰਨ ਦੂਗੀ, ਫਿਰ ਬਾਹਲਾ ਕਹਿਣ ਲੱਗ ਗਏ, ਮਾਸੀ ਦੇ ਮੁੰਡਿਆਂ ਦਾ ਫੋਨ ਆ ਗਿਆ, ਕਹਿੰਦੇ ਵੀ ਬੰਨ ਕੇ ਜਾ। ਚਲੋ ਦੇਖਦੇ ਹਾਂ ਆਪਾਂ ਤੜਕੇ ਆਪਾਂ ਨੂੰ ਸੁਨੇਹਾ ਇੱਧਰ ਆਉਣਾ ਪਹਿਲਾਂ ਤਾਂ ਤਾਈ ਜੀ ਕੇ ਹੋਰਾਂ ਘਰ, ਤੇ ਉੱਥੋਂ ਫੇਰ ਉਹ ਕਰਾਂਗੇ ਆਪਾਂ।
ਹੂੰ,
ਤੇ ਬਾਕੀ ਬਈ ਹੁਣ ਪਟਕੇ ਇਹਦੇ ਬਣਾ ਲਏ ਰਿੱਕੀ ਮੈਂ, ਇਹਦਾ ਚਿੱਟਾ ਕੁੜਤਾ ਵੀ ਮੈਂ ਵਧੀਆ ਪ੍ਰੈਸ ਕਰਾ ਕੇ ਧੋ ਕੇ ਸਮਾਰ ਕੇ ਉਹ ਡਰਾਈ ਕਲੀਨ ਕਰ ਦੂਗਾ
ਅੱਜ ਫੜਾ ਹੁਣ ਕੱਢ ਕੇ ਮੈਨੂੰ ਸਾਰੇ, ਮੈਂ ਉੱਥੇ ਫੜਾ ਕੇ ਆਉਣਾ ਮੁੰਡਾ। ਹਾਂ, ਸਭ ਕੁਝ ਕਰ ਦੂਗਾ, ਤੂੰ ਫੜਾ।
ਘਰ। ਬਸ ਚਿੱਟਾ ਕੁੜਤਾ ਵੀ ਮੈਂ ਲੈ ਜਾਓ ਉਹਦਾ, ਡਰਾਈ ਕਲੀਨ ਕਰਕੇ ਉਹਨੂੰ ਕਿ ਵਧੀਆ ਪ੍ਰੈਸ ਕਰ ਦੇ, ਬਸ ਉਹਨੂੰ ਕਿ ਵਧੀਆ ਪ੍ਰੈਸ ਕਰਕੇ ਦੇ ਦਿਓ।
ਤੂੰ ਹੀ ਫੜਾਏਂਗੀ ਚੱਕ ਕੇ, ਮੈਂ ਹੁਣ ਕੀ ਪਤਾ ਕਿੱਥੇ ਪਿਆ।
ਇਹਦੇ ਪਟਕੇ ਬਣਾ ਲਏ ਮੈਂ ਚਾਰ ਪੰਜ, ਤੇ ਜਿਹੜਾ ਵਧੀਆ ਲੱਗਿਆ ਉਹੀ ਬੰਨ ਦੂੰਗੀ। ਤੇ ਇੱਕ ਬਸ ਇਹਦਾ ਕੱਲ ਨੂੰ ਹੁਣ ਬੇਅੰਤ ਕਹਿੰਦੀ ਮੈਂ ਇੱਕ ਦਿਨ ਚ ਕੁੜਤਾ ਪਜਾਮਾ ਸਿਉਂ ਦੂੰ, ਕਹਿੰਦੀ ਕੱਲ ਨੂੰ ਲਿਆਇਓ। ਠੀਕ ਹੈ, ਜਿਹੜਾ ਆਪਾਂ ਗਿਆਰਾਂ ਤਰੀਕ ਨੂੰ ਇਹਨੇ ਪਾਉਣਾਗਾ।
ਰਾਤ ਨੂੰ ਬਲੈਕ ਕਲਰ ਹੀ ਪਾ ਦੀ।
ਹੂੰ ਕਿ ਰਾਤ ਨੂੰ ਰਹਿਣ ਦਾ ਕੁੜਤਾ ਪਜਾਮਾ ਕੋਈ ਹੋਰ ਪਾ ਦੂੰ।
ਮੈਂ ਕੁੜਤਾ ਪਜਾਮਾ ਪਾਉਂ ਬਲੈਕ ਕਲਰ
ਨਹੀਂ ਤੁਸੀਂ ਕੀ ਪਾਉਂਗੇ? ਤੁਸੀਂ ਤਾਂ ਪੈਂਟ ਸ਼ਰਟ ਕਹਿੰਦੇ ਸੀ ਪਹਿਲਾਂ ਤਾਂ, ਹਜੇ ਸਾਡਾ ਇਹੀ ਨਹੀਂ ਡਿਸਾਈਡ।
ਮੇਰਾ। ਫਿਰ ਫਿਰ ਲੋੜ ਹੀ ਨਹੀਂ। ਨਹੀਂ, ਫਿਰ ਲੋੜ ਹੀ ਨਹੀਂ।
ਹਾਂ ਫਿਰ ਤਾਂ
ਮੈਂ ਕੱਲ ਨੂੰ ਕਾਲਾ ਕੁੜਤਾ ਪਜਾਮਾ ਪਾ ਲੂੰ।
ਹਾਂ,
ਉਹ ਗਰਮੀ ਹੈ ਨਾ ਕੱਲ ਨੂੰ।
ਪਰਸੋਂ ਵੀ ਗਰਮੀ ਹੋਊ।
ਲਓ ਬਈ, ਰਿੱਕੀ ਲਾਈਟਸ ਆਫ ਕਰੀ ਜਾਂਦੇ ਆ, ਠੀਕ ਆ, ਗੇਟ ਬੰਦ ਕਰ ਰਹੇ ਆ ਕਿਉਂਕਿ ਕੁੜੀਆਂ ਚਲੀਆਂ ਗਈਆਂ ਸੀ ਤੇ ਦੋ ਦਿਨ ਹੁਣ ਬੁਟੀਕ ਬੰਦ ਰਹੂਗਾ। ਕੱਲ ਨੂੰ ਰੱਖੜੀਆਂ ਨੇ, ਪਰਸੋਂ ਸੰਡੇ ਆ। ਤੇ ਇੱਧਰ ਜੁਝਾਰ ਸਿੰਘ ਜੀ ਤੇ ਮੈਂ, ਅਸੀਂ ਦੋਨੇ ਬੈਠ ਗਏ ਆ, ਠੀਕ ਆ, ਗੱਡੀ 'ਚ ਜਾਣ ਵਾਸਤੇ। ਇੱਧਰ ਰਿੱਕੀ ਦੇ ਵੀ ਰੱਖੜੀਆਂ ਬੰਨੀਆਂ ਗਈਆਂ, ਦੋ ਆਪਣੀਆਂ ਬੰਨੀਆਂ ਗਈਆਂ, ਜੁਝਾਰ ਦੀਆਂ ਵੀ ਦੋ ਰੱਖੜੀਆਂ ਨੇ ਆ ਪਈਆਂ ਨੇ, ਦੁਕਾਨ ਵਾਲੀਆਂ ਕੁੜੀਆਂ ਲੈ ਕੇ ਆਈਆਂ ਸੀ। ਰਣਵਿੰਦਰ ਸਿੰਘ ਜੀ ਆ ਗਏ। ਰਣਵਿੰਦਰ ਸਿੰਘ ਜੀ ਫੜ ਲਿਆ ਆਪਦਾ ਉਹ ਕੁੜਤਾ, ਪ੍ਰੈਸ ਕੀਤਾ ਪਿਆ ਸੀ।
ਹਾਂ, ਕੁਛ ਨਹੀਂ ਹੈਗਾ ਤਾਂ ਧੋਣ ਵਾਲਾ ਹੈ।
ਬਸ ਫਿਰ ਹੁਣ ਉਹਨੂੰ ਦਓਗੇ?
ਘਰੇ ਜਾ ਕੇ ਧੋ ਦੀ ਬਸ।
ਕਿਉਂ ਉਹਨੂੰ ਨਹੀਂ ਦੇਣਾ?
ਉਹਨੇ ਫੋਨ ਨਹੀਂ ਚੱਕ ਲਿਆ, ਨਾਲ ਤੜਕੇ ਨੂੰ ਕਿੱਥੇ ਤੇ ਤੂੰ ਡਰਾਈ ਕਲੀਨ ਕਰਕੇ ਘਰੇ ਜਾ ਕੇ ਧੋ ਦੀ, ਤੜਕੇ ਬਰਸ ਕਰਕੇ ਪਾ ਲਾਂਗੇ।
ਤੇ ਫਿਰ ਦੂਸਰਾ ਕਿਹੜਾ ਸੂਟ ਪਾਉਂਗੇ?
ਕਿਹੜਾ?
ਉਹਨੂੰ ਕਿਹੜਾ ਦੇਣਾਗਾ?
ਚਿੱਟਾ।
ਠੀਕ ਆ, ਬਸ ਜੁਝਾਰ ਦਾ ਵੀ ਲੈ ਜਾਓ ਚਿੱਟਾ।
ਇਹ ਉਹਨੇ ਫੋਨ ਵੀ ਨੀ ਚੱਕਿਆ।
ਦੁਬਾਰੇ ਕਰ ਕਰਕੇ ਦੇਖੀ ਚੱਲੋ ਨਾ, ਦੋ ਤਿੰਨ ਵਾਰੀ ਲਾ ਲਓ। ਲਓ ਬਈ ਗਾਈਜ਼, ਆਪਾਂ ਆ ਗਏ ਘਰੇ ਵਾਪਸ, ਠੀਕ ਹੈ, ਤੇ ਰੋਟੀ ਪਾਣੀ ਛਕ ਲਿਆ ਤੇ ਕੱਲ ਨੂੰ ਆਪਾਂ ਜਾਣਾ ਪਿੰਡ ਰੱਖੜੀਆਂ ਬੰਨਣ ਤੇ ਰੱਖੜੀਆਂ ਲਿਆਉਣੀਆਂ ਵੀ ਨੇ, ਸਾਰਾ ਸਮਾਨ ਲਿਆਉਣਾ। ਤੇ ਮੰਮੀ ਨੇ ਵੀ ਜਾਣਾ, ਪਹਿਲਾਂ ਮੰਮੀ ਨੂੰ ਨਾਨਕੇ ਛੱਡਣਾ, ਫਿਰ ਜੁਝਾਰ ਤੇ ਰਿੱਕੀ ਨੇ ਮਤਲਬ ਰਿੱਕੀ ਨੇ ਆਪਦੀ ਮਾਮੇ ਦੀ ਕੁੜੀ ਤੋਂ ਰੱਖੜੀ ਬਣਾਉਣੀ ਆ, ਠੀਕ ਹੈ, ਜੁਝਾਰ ਦੇ ਵੀ ਬੰਨਣੀ ਹੈਗੀ, ਜੁਝਾਰ ਭਤੀਜਾ ਗਾ, ਤਾਂ ਉੱਥੇ ਜਾਵਾਂਗੇ। ਫਿਰ ਜਾਵਾਂਗੇ ਤਾਏ ਕੇ ਘਰੇ, ਜੁਝਾਰ ਦੇ ਰੱਖੜੀ ਬੰਨਣੀ ਆ ਤਾਏ ਦੀ ਪੋਤੀ ਨੇ। ਫਿਰ ਜਾਵਾਂਗੇ ਡਿੱਖਾਂ। ਇੰਨਾ ਸ਼ਡਿਊਲ ਬਿਜੀ ਆ ਕੱਲ੍ਹ ਨੂੰ। ਅੱਜ ਤਾਂ ਆਪਣਾ ਆਹੀ ਕੰਮ ਕਾਰ ਮਸਾ ਹੋਇਆ। ਤੇ ਬਾਕੀ ਆਹ ਸੂਟ ਆ, ਠੀਕ ਆ, ਸੂਟ ਦੀ ਫੁੱਲ ਡਿਟੇਲ ਦੇ ਦਿੰਦੀ ਆ। ਦੁਪੱਟਾ ਬਾਈ ਇਹਦਾ ਟਾਈ ਐਂਡ ਡਾਈ ਹੈਗਾ, ਠੀਕ ਹੈ। ਬਾਕੀ ਇਹਦੀਆਂ ਫੋਟੋ ਵੀਡੀਓਜ਼ ਮੈਂ ਬਣਾਈਆਂ ਸੀਗੀਆਂ ਤੇ ਉਹ ਮੈਂ ਸ਼ੇਅਰ ਕਰ ਦੂੰਗੀ ਵਿੱਚ। ਦੁਪੱਟਾ ਇਹਦਾ ਹਾਫ ਪਿਓਰ ਦਾ ਗਾ, ਫੁੱਲ ਪਿਓਰ ਦਾ ਸੌਰੀ ਦੁਪੱਟਾ ਗਾ। ਤੇ ਇਹਦੇ ਉੱਪਰ ਜਿਹੜਾ ਲੱਗੀ ਹੋਈ ਆ ਲੇਸ ਲਗਾਈ ਆ ਆਪਾਂ, ਤੇ ਗਲੇ ਤੇ ਵੀ ਆਪਾਂ ਲੇਸ ਨਾਲ ਡਿਜ਼ਾਈਨਿੰਗ ਕੀਤੀ ਆ। ਜਿਹੜਾ ਇਹ ਫੈਬਰਿਕ ਆ, ਇਹ ਪਿਓਰ ਚਨੂਨ ਸਪੂਨ ਦਾ ਫੈਬਰਿਕ ਆ ਸ਼ਰਟ ਦਾ। ਤੇ ਇਹਦੀ ਬਾਟਮ ਤੇ ਹੈਗਾ ਗਾ ਵਰਕ, ਤੁਸੀਂ ਦੇਖ ਸਕਦੇ ਹੋ ਮਸ਼ੀਨ ਵਰਕ, ਕਾਟਨ ਦੀ ਬਾਟਮ ਆ ਤੇ ਬਾਹਾਂ ਤੇ ਡਿਜ਼ਾਈਨਿੰਗ ਆ। ਕਿਸੇ ਨੇ ਵੀ ਇਹ ਵਾਲਾ ਸੂਟ ਬਾਈ ਕਰਨਾ ਤਾਂ ਕਰ ਸਕਦੇ ਹੋ, ਲਿਮਟਿਡ ਸਟਾਕ ਆ। ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਤੁਸੀਂ ਆਰਡਰ ਕਰਨਾ, ਸਕਰੀਨਸ਼ਾਟ ਭੇਜਣਾ, ਫਿਰ ਮੈਂ ਪੇਮੈਂਟ ਦੱਸੂੰਗੀ। ਪੇਮੈਂਟ ਐਡਵਾਂਸ ਹੋਊਗੀ, ਫਿਰ ਤੁਹਾਡੇ ਨਾਪ ਤੇ ਰੈਡੀ ਹੋਊ। ਜੇ ਤੁਸੀਂ ਸਟਿਚ ਨਹੀਂ ਕਰਵਾਉਣਾ, ਅਨਸਟਿਚ ਲੈਣਾ ਤਾਂ ਅਨਸਟਿਚ ਲੈ ਸਕਦੇ ਹੋ। Then ਫਿਰ ਤੁਹਾਡੇ ਦਿੱਤੇ ਹੋਏ ਐਡਰੈਸ ਤੇ ਡਿਸਪੈਚ ਹੋਊ। ਤੇ ਇਹ ਸੂਟ ਆਪਣੇ ਕੋਲ ਬਣੇ ਪਏ ਨੇ, ਵਰਕ ਵਗੈਰਾ ਐਵਰੀਥਿੰਗ ਡਨ ਆ। ਜਿਨ੍ਹਾਂ ਨੂੰ ਵੀ ਐਂ ਲੱਗਦਾ ਹੁੰਦਾ ਵੀ ਆਪਣਾ ਆਰਡਰ ਲੇਟ ਹੋ ਸਕਦਾ ਗਾ, ਜੇ ਵਿਦਇਨ ਸੈਵਨ ਡੇਜ਼ ਦੇ ਵਿੱਚ ਇਹ ਵਾਲਾ ਆਰਡਰ ਆ ਤੁਹਾਨੂੰ ਕੰਪਲੀਟ ਮਿਲੂਗਾ ਜੀ, ਠੀਕ ਹੈ। ਜੁਝਾਰ ਦੇਖ ਲਓ, ਜੁਝਾਰ ਆ ਕੇ ਪਟਕਾ ਲਗਾ ਲਾਤਾ, ਠੀਕ ਹੈ। ਇੱਧਰ ਮੇਰੇ ਬੈਗ ਨਾਲ ਪੰਗੇ ਲਈ ਜਾਂਦਾ, ਕਦੇ ਕੁਛ ਚੱਕ ਲੈਂਦਾ, ਬਰੱਸ਼ ਚੱਕ ਲੈਂਦਾ। ਲਓ ਹਾਂਜੀ, ਆਹ ਵਾਲੀ ਤੁਸੀਂ ਫੁੱਲ ਲੁੱਕ ਦੇਖ ਸਕਦੇ ਹੋ, ਠੀਕ ਆ, ਫੋਟੋ ਵੀਡੀਓਜ਼ ਦੇ ਵਿੱਚ।
ਚੱਕ ਲਈ ਆ। ਹੂੰ।
ਤੇ ਇਹ ਇਹਦਾ ਪੂਰਾ ਨੈਚੁਰਲ ਕਲਰ ਆ, ਟਾਈ ਐਂਡ ਡਾਈ ਦੁਪੱਟਾ ਗਾ, ਸਲਵਾਰ ਦੀ ਬਾਟਮ ਤੇ ਵਰਕ ਆ, ਠੀਕ ਹੈ। ਤੇ ਬਾਹਾਂ ਤੇ ਡਿਜ਼ਾਈਨਿੰਗ ਕੀਤੀ ਸੀ, ਨੈਕ ਤੇ ਡਿਜ਼ਾਈਨਿੰਗ ਕੀਤੀ ਹੋਈ ਆ। ਤੇ ਬਾਕੀ ਇਹ ਸਾਰੀਆਂ ਫੋਟੋਜ਼ ਵੀਡੀਓਜ਼ ਤੁਹਾਨੂੰ ਇੰਸਟਾ ਤੇ ਹੀ ਮਿਲ ਜਾਣਗੀਆਂ। ਬਾਕੀ ਮੈਂ ਇੱਥੇ ਤੁਹਾਡੇ ਲਈ ਸਪੈਸ਼ਲ ਵੀਡੀਓਜ਼ ਬਣਾਈਆਂ ਸੀਗੀਆਂ, ਤਾਂ ਜੋ ਜਿਨ੍ਹਾਂ ਨੂੰ ਸੂਟ ਬਾਰੇ ਨਹੀਂ ਪਤਾ ਲੱਗਿਆ, ਕਿਉਂਕਿ ਉਦੋਂ ਹਨੇਰਾ ਸੀਗਾ ਜਦੋਂ ਮੈਂ ਸੂਟ ਬਾਰੇ ਦਿਖਾਈ ਜਾਂਦੀ ਸੀ ਬੁਟੀਕ 'ਤੇ, ਤਾਂ ਮੈਂ ਸੋਚਿਆ ਵੀ ਇੱਥੇ ਪ੍ਰੋਪਰ ਦਿਖਾ ਦਿੰਦੀ ਹਾਂ ਫੋਟੋਜ਼ ਵਗੈਰਾ, ਤੁਹਾਨੂੰ ਪਤਾ ਲੱਗ ਜਾਊ।
ਐ ਫੋਨ ਟੱਚ ਕਰਕੇ ਪਿੱਛੇ ਜਾ। ਆ ਜਾ।
ਇੱਥੋਂ ਦੇਖ ਸਕਦੇ ਹੋ ਤੁਸੀਂ ਨੈਕ ਦੀ ਡਿਜ਼ਾਈਨਿੰਗ, ਬਾਹਾਂ ਦੀ ਡਿਜ਼ਾਈਨਿੰਗ, ਟਾਈ ਐਂਡ ਡਾਈ ਦੁਪੱਟਾ, ਠੀਕ ਹੈ। ਜੇ ਸਟੱਫ ਦੀ ਗੱਲ ਕਰਾਂ ਤਾਂ ਪਿਓਰ ਚਨੂਨ ਸ਼ਿਫੋਨ ਦੀ ਸ਼ਰਟ ਆ ਤੇ ਜਿਹੜੀ ਸਲਵਾਰ ਹੈ ਉਹ ਕਾਟਨ ਦੀ ਹੈ ਤੇ ਦੁਪੱਟਾ ਟਾਈ ਐਂਡ ਡਾਈ ਦੁਪੱਟਾ ਬਹੁਤ ਸੋਹਣਾ ਡਾਈ ਕੀਤਾ ਹੋਇਆ ਹੈਗਾ। ਤੇ ਬਾਕੀ ਬਾਹਾਂ 'ਤੇ ਡਿਜ਼ਾਈਨਿੰਗ ਕੀਤੀ ਹੋਈ ਹੈ, ਲਾਈਨਿੰਗ ਲੱਗੀ ਹੋਈ ਹੈ ਸ਼ਰਟ ਦੇ ਵਿੱਚ, ਬਟ ਬਾਟਮ ਦੇ ਵਿੱਚ ਲਾਈਨਿੰਗ ਨਹੀਂ ਲੱਗੀ ਹੋਈ, ਬਾਟਮ ਵਿਦਆਊਟ ਲਾਈਨਿੰਗ ਆ ਤੇ ਸਲਵਾਰ ਸਲਵਾਰ ਵਿਦਆਊਟ ਲਾਈਨਿੰਗ ਆ ਤੇ ਸ਼ਰਟ 'ਚ ਲਾਈਨਿੰਗ ਲੱਗੀ ਹੋਈ ਆ। ਤੇ ਦੁਪੱਟਾ ਪਿਓਰ ਪਿਓਰ ਦਾ ਗਾ ਤੇ ਉਹਦੇ ਉੱਪਰ ਚਾਰੇ ਪਾਸੇ ਆਪਾਂ ਲੇਸ ਲਗਾਈ ਆ। ਅਨਸਟਿਚ ਲੈਣਾ ਅਨਸਟਿਚ ਲੈ ਲਿਓ, ਵਿਦ ਸਟਿਚ ਲੈਣਾ ਵਿਦ ਸਟਿਚ ਲੈ ਲਿਓ, ਉਹ ਤੁਹਾਡੀ ਮਰਜ਼ੀ ਹੈ ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ। ਲਓ ਵੀ ਗਾਈਸ, ਤੇ ਅੱਜ ਆਪਣੇ ਜਿਹੜਾ ਹੈਗਾ ਗਾ, ਠੀਕ ਆ, ਪ੍ਰਕਾਸ਼ ਹੋ ਗਿਆ, ਅਖੰਡ ਪਾਠ ਪ੍ਰਕਾਸ਼, ਤੇ ਦਸ ਤਰੀਕ ਨੂੰ ਅੱਠ ਸੱਤ ਨੂੰ ਹੋਇਆ, ਗਿਆਰਾਂ ਨੂੰ ਪਾਰਟੀ ਹੈ, ਦਸ ਨੂੰ ਭੋਗ ਪੈ ਜਾਣਾ ਗਾ, ਪਾਰਟੀ ਸ਼ਾਮ ਨੂੰ ਆ। ਤੇ ਫਿਰ ਅੱਜ ਕੱਲ੍ਹ ਨੂੰ ਰੱਖੜੀ ਆ, ਠੀਕ ਆ। ਤੇ ਅਸੀਂ ਜਿਹੜਾ ਹੈਗਾ ਗਾ ਪ੍ਰਕਾਸ਼ ਕਰਵਾਇਆ ਏ ਤੇ ਸਾਰਾ ਦਿਨ ਆਪਣਾ ਉੱਥੇ ਹੀ ਲੰਘ ਗਿਆ, ਕੋਈ ਵੀ ਕੰਮ ਨਹੀਂ ਹੋਇਆ। ਪਹਿਲਾਂ ਤਾਂ ਐਂ ਸੀਗਾ ਵੀ ਸਾਰੇ ਕੰਮ ਨਿਬੜ ਜਾਣਗੇ, ਫਿਰ ਹਾਰ ਕੇ ਕੱਲ੍ਹ ਨੂੰ ਵੀ ਸਦੇਹਾਂ ਉੱਠ ਕੇ ਜਾਵਾਂਗੇ, ਠੀਕ ਹੈ, ਵੀ ਕੰਮ ਧੰਦੇ ਨਿਬੇੜਨ। ਤਾਂ ਇਹ ਸੀਗਾ ਬਾਈ ਆਪਣਾ ਅੱਜ ਦਾ ਬਲੌਗ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਬਾਕੀ ਜਿਹੜਾ ਇਹ ਇਹ ਜਿਹੜਾ ਮਤਲਬ ਕਿ ਘਰ ਹੈਗਾ, ਠੀਕ ਆ, ਇਹ ਆਪਣੇ ਵੱਡੇ ਤਾਇਆ ਜੀ ਦਾ ਘਰ ਆ ਤੇ ਉੱਥੇ ਕਰਵਾਇਆ ਗਾ ਅਖੰਡ ਪਾਠ ਪ੍ਰਕਾਸ਼, ਕਿਉਂਕਿ ਤਾਇਆ ਜੀ ਦੀ ਪੋਤੀ ਦਾ ਜਨਮ ਦਿਨ ਆ, ਠੀਕ ਆ। ਤਾਂ ਇੱਕ ਜਦੋਂ ਫਿਫਥ ਜਨਮ ਦਿਨ ਸੀਗਾ ਉਦੋਂ ਬਹੁਤ ਵਧੀਆ ਮਨਾਇਆ ਸੀਗਾ ਤੇ ਇਸ ਤੋਂ ਬਾਅਦ ਹੁਣ ਇਹ ਵਾਲਾ ਜਨਮ ਦਿਨ ਵਧੀਆ ਮਨਾਉਣਾ ਗਾ, ਠੀਕ ਹੈ। ਤੇ ਪਾਰਟੀ ਵੀ ਹੋਊਗੀ, ਸਾਰਾ ਕੁਛ ਸਾਰਿਆਂ ਨੂੰ ਮਿਲਾਵਾਂਗੇ ਤੁਹਾਨੂੰ। ਤਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਠੀਕ ਹੈ। ਤਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ। Bye bye guys.